ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਹਰਦੀਪ ਕੌਰ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਅੱਜ ਆਪਾਂ ਗੱਲ ਕਰਾਂਗੇ ਸਰਦੀ ਦੀਆਂ ਸਬਜ਼ੀਆਂ ਬਾਰੇ। ਸਰਦੀ ਦੀਆਂ ਸਬਜ਼ੀਆਂ ਆਪਾਂ ਨੂੰ ਕਿੰਨੇ ਟੈਂਪਰੇਚਰ ਦੇ ਵਿੱਚ ਔਰ ਕਿਹੜੇ ਮੌਸਮ ਦੇ ਵਿੱਚ ਲਗਾਉਣੀਆਂ ਚਾਹੀਦੀਆਂ ਨੇ, ਇਹਦਾ ਆਪਾਂ ਨੂੰ ਪਤਾ ਹੋਣਾ ਚਾਹੀਦਾ ਜੀ, ਕਿਉਂਕਿ ਕਈ ਵਾਰ ਹੁੰਦਾ ਕਿ ਆਪਾਂ ਸਬਜ਼ੀਆਂ ਲਗਾਉਣੀਆਂ ਨੇ ਪਰ ਆਪਾਂ ਨੂੰ ਉਹਦਾ ਸਹੀ ਟਾਈਮ ਦਾ ਨਹੀਂ ਪਤਾ ਹੁੰਦਾ, ਜਿਸ ਕਰਕੇ ਕਈ ਵਾਰ ਸਬਜ਼ੀਆਂ ਦੀ ਗਰੋਥ ਨਹੀਂ ਹੁੰਦੀ। ਤੇ ਇਸ ਕਰਕੇ ਤੁਹਾਨੂੰ ਸਹੀ ਟੈਂਪਰੇਚਰ ਔਰ ਖਾਸ ਕਰਕੇ ਗਮਲੇ, ਗਮਲਿਆਂ ਦੀ ਚੁਆਇਸ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ। ਅਗਰ ਤੁਹਾਡੇ ਕੋਲ ਗਮਲੇ ਨਹੀਂ ਹੈਗੇ ਤਾਂ ਤੁਹਾਡੇ ਕੋਲ ਗਰੋ ਬੈਗ ਦਾ ਜੋ ਸਾਈਜ਼ ਹੈ ਉਹਦਾ ਪਤਾ ਹੋਣਾ ਚਾਹੀਦਾ। ਕੁਝ ਛੋਟੀਆਂ-ਛੋਟੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ ਔਰ ਇਹਦੇ ਨਾਲ ਤੁਸੀਂ ਸਰਦੀਆਂ ਦੇ ਵਿੱਚ ਜਿਹੜੀਆਂ ਸਬਜ਼ੀਆਂ ਨੇ ਉਹਨਾਂ ਨੂੰ ਲਗਾ ਸਕਦੇ ਹੋ। ਸਰਦੀਆਂ ਦੀ ਸਬਜ਼ੀਆਂ ਦੀ ਕੇਅਰ ਕਰਨੀ ਬਹੁਤ ਆਸਾਨ ਹੁੰਦੀ ਹੈ। ਅਗਰ ਤੁਸੀਂ ਪਹਿਲੀ ਵਾਰ ਸਬਜ਼ੀਆਂ ਲਗਾ ਰਹੇ ਹੋ ਤਾਂ ਸਰਦੀਆਂ ਦਾ ਟਾਈਮ ਬੈਸਟ ਹੈ ਤੁਹਾਡੇ ਲਈ, ਕਿਉਂਕਿ ਦੇਖੋ ਜਦੋਂ ਆਪਾਂ ਕੋਈ ਵੀ ਕੰਮ ਸ਼ੁਰੂ ਕਰਨਾ ਹੋਵੇ, ਇੱਕ ਤਾਂ ਸਹੀ ਟੈਂਪਰੇਚਰ ਔਰ ਸਹੀ ਮੌਸਮ ਦਾ ਪਤਾ ਹੋਵੇ, ਨਾਲ ਨਾਲ ਆਪਾਂ ਉਹ ਕੰਮਕਾਰ ਕਰਨ ਦੇ ਵਿੱਚ ਨਵੇਂ ਹੋਈਏ, ਤਾਂ ਇਹਦੇ ਲਈ ਸਰਦੀਆਂ ਦਾ ਟਾਈਮ ਬੈਸਟ ਹੈ ਜੀ ਤੁਹਾਡੇ ਲਈ। ਅਗਰ ਤੁਸੀਂ ਸਬਜ਼ੀਆਂ ਲਗਾਉਣਾ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਸਰਦੀ ਦੀਆਂ ਸਬਜ਼ੀਆਂ ਸ਼ੁਰੂ ਕਰੋ, ਮੈਂ ਤੁਹਾਨੂੰ ਇਹ ਐਡਵਾਈਸ ਕਰੂੰਗੀ, ਕਿਉਂਕਿ ਗਰਮੀਆਂ ਦੀ ਸਬਜ਼ੀਆਂ ਦੀ ਕੇਅਰ ਥੋੜੀ ਜਿਹੀ ਡਿਫਿਕਲਟ ਆ, ਥੋੜੀ ਮੁਸ਼ਕਿਲਾਂ ਆਉਂਦੀਆਂ ਨੇ ਜੀ, ਜਿਹਦੇ ਕਰਕੇ ਕਈ ਵਾਰ ਆਪਾਂ ਨਿਰਾਸ਼ ਵੀ ਹੋ ਜਾਂਦੇ ਆ। ਪਰ ਜਿਹੜੀ ਸਰਦੀ ਦੀਆਂ ਸਬਜ਼ੀਆਂ ਨੇ ਇਹਨਾਂ ਲਈ ਕੋਈ ਖਾਸ ਕੇਅਰ ਦੀ ਜ਼ਰੂਰਤ ਨਹੀਂ ਪੈਂਦੀ, ਕੋਈ ਇਹਨਾਂ ਨੂੰ ਬਿਮਾਰੀ ਨਹੀਂ ਹੁੰਦੀ ਸਬਜ਼ੀਆਂ ਨੂੰ ਸਰਦੀਆਂ ਦੇ ਵਿੱਚ। ਇਸ ਕਰਕੇ ਤੁਸੀਂ ਸਰਦੀਆਂ ਦੇ ਵਿੱਚ ਸਬਜ਼ੀਆਂ ਸ਼ੁਰੂ ਕਰੋ। ਸਰਦੀਆਂ ਸਬਜ਼ੀਆਂ ਸ਼ੁਰੂ ਕਰਨ ਲਈ ਜੀ ਆਪਣਾ ਅੱਸੂ ਮਹੀਨਾ ਬੈਸਟ ਹੁੰਦਾ ਸਬਜ਼ੀਆਂ ਲਈ। ਅੱਸੂ ਮਹੀਨਾ ਆਪਣਾ ਦੇਸੀ ਮਹੀਨਾ ਹੋ ਗਿਆ ਜੀ। ਅਗਰ ਮੈਂ ਤੁਹਾਨੂੰ ਅੰਗਰੇਜ਼ੀ ਭਾਸ਼ਾ 'ਚ ਕਹਾਂ ਤਾਂ ਸਤੰਬਰ, ਸਤੰਬਰ ਦੇ ਪੰਦਰਾਂ ਵੀਹ ਸਤੰਬਰ ਤੋਂ ਬਾਅਦ ਤੁਸੀਂ ਸਬਜ਼ੀਆਂ ਲਗਾਉਣੇ ਸ਼ੁਰੂ ਕਰ ਸਕਦੇ ਹੋ। ਅਗਰ ਪੰਦਰਾਂ ਵੀਹ ਸਤੰਬਰ ਤੁਹਾਡੇ ਤੋਂ ਮਿਸ ਹੋ ਗਿਆ ਸਬਜ਼ੀਆਂ ਲਗਾਉਣ ਦਾ, ਤਾਂ ਤੁਸੀਂ ਸਤੰਬਰ ਪੰਦਰਾਂ ਵੀਹ ਤੋਂ ਲੈ ਕੇ ਅਕਤੂਬਰ ਨਵੰਬਰ ਇਹ ਤੇ ਇਹ ਢਾਈ ਮਹੀਨੇ ਦੇ ਵਿੱਚ ਸਬਜ਼ੀਆਂ ਬਹੁਤ ਵਧੀਆ ਗਰੋ ਹੁੰਦੀਆਂ ਨੇ। ਔਰ ਟੈਂਪਰੇਚਰ ਇਹ ਮੌਸਮ ਦੇ ਵਿੱਚ ਜਦੋਂ ਸਤੰਬਰ ਦਾ ਅੱਧਾ ਮਹੀਨਾ ਨਿਕਲ ਜਾਂਦਾ ਪੰਦਰਾਂ ਵੀਹ ਤਰੀਕ ਤਰੀਕ ਤੋਂ ਬਾਅਦ, ਤਾਂ ਟੈਂਪਰੇਚਰ ਸਾਡੇ ਇਸ ਏਰੀਏ ਦੇ ਵਿੱਚ ਬਾਈ ਤੋਂ ਚੌਵੀ ਡਿਗਰੀ ਸਵੇਰ ਦਾ ਟੈਂਪਰੇਚਰ ਔਰ ਦੁਪਹਿਰ ਦਾ ਟੈਂਪਰੇਚਰ ਹੈਗਾ ਬੱਤੀ ਤੋਂ ਚੌਂਤੀ ਡਿਗਰੀ, ਤਾਂ ਇਹ ਸਬਜ਼ੀਆਂ ਲਗਾਉਣ ਲਈ ਬੈਸਟ ਟੈਂਪਰੇਚਰ ਆ ਜੀ। ਵੀਹ ਤੋਂ ਤੀਹ ਟੈਂਪਰੇਚਰ ਦੇ ਵਿੱਚ ਵੀ ਸਬਜ਼ੀਆਂ ਬਹੁਤ ਵਧੀਆ ਗਰੋ ਕਰਦੀਆਂ ਨੇ, ਇਸ ਲਈ ਤੁਸੀਂ ਹੋ ਸਕਿਆ ਤਾਂ ਅਕਤੂਬਰ ਨਵੰਬਰ ਦੇ ਵਿੱਚ ਸਬਜ਼ੀਆਂ ਲਗਾਓ ਜਾਂ ਫਿਰ ਵੀਹ ਸਤੰਬਰ ਜਾਂ ਪੰਦਰਾਂ ਸਤੰਬਰ ਤੋਂ ਬਾਅਦ ਹੀ ਸਬਜ਼ੀਆਂ ਲਗਾਉਣੀਆਂ ਸ਼ੁਰੂ ਕਰੋ। ਇਹ ਬੈਸਟ ਟਾਈਮ ਹੁੰਦਾ। ਢਾਈ ਮਹੀਨੇ ਦੇ ਵਿੱਚ ਤੁਸੀਂ ਕਿਸੇ ਵੀ ਟਾਈਮ ਸਬਜ਼ੀਆਂ ਲਗਾ ਸਕਦੇ ਹੋ। ਤੇ ਆਪਾਂ ਫਿਲਹਾਲ ਕੁਝ ਕੁ ਸਬਜ਼ੀਆਂ ਲਗਾਈਆਂ ਨੇ ਜੀ। ਕੁਝ ਕੁ ਸਬਜ਼ੀਆਂ ਲਗਾਉਣ ਤੋਂ ਪਹਿਲਾਂ ਇਹ ਤਾਂ ਹੋ ਗਿਆ ਜੀ ਟੈਂਪਰੇਚਰ ਔਰ ਮੌਸਮ, ਤਾਂ ਇਹ ਸਰਦੀਆਂ ਸਬਜ਼ੀਆਂ ਲਗਾਉਣ ਦਾ ਬੈਸਟ ਮੌਸਮ ਆ। ਔਰ ਕਰੀਏ ਅਗਰ ਗਰੋ ਬੈਗ ਜਾਂ ਥੈਲਿਆਂ ਦੀ ਗੱਲ ਤੇ ਜਾਂ ਫਿਰ ਗਮਲੇ, ਉਹ ਤੁ ਤੁਹਾਡੀ ਚੁਆਇਸ ਹੈ ਕਿ ਤੁਸੀਂ ਗਮਲਿਆਂ ਦੇ ਵਿੱਚ ਸਬਜ਼ੀਆਂ ਗਰੋ ਕਰਨੀਆਂ ਨੇ ਜਾਂ ਗਰੋ ਬੈਗ ਦੇ ਵਿੱਚ, ਇਹ ਤੁਹਾਡੀ ਖੁਦ ਦੀ ਚੁਆਇਸ ਹੈ। ਇਸ ਕਰਕੇ ਤੁਸੀਂ ਆਪਣੇ ਹਿਸਾਬ ਨਾਲ ਦੇਖਿਓ। ਗਰੋ ਬੈਗ ਤੁਸੀਂ ਜਿੱਦਾਂ ਕਿ ਹੁਣ ਸਰਦੀ ਦੀਆਂ ਸਬਜ਼ੀਆਂ ਨੇ, ਜ਼ਿਆਦਾਤਰ ਪੱਤੇਦਾਰ ਸਬਜ਼ੀਆਂ ਹੁੰਦੀਆਂ ਨੇ, ਜਿਵੇਂ ਕਿ ਸਾਗ, ਪਾਲਕ, ਮੇਥੇ ਹਰ ਘਰ ਦੀ ਜ਼ਰੂਰਤ ਹੈ, ਧਨੀਆ, ਇਹ ਪੱਤੇਦਾਰ ਸਬਜ਼ੀਆਂ ਨੇ। ਇਹਨਾਂ ਲਈ ਚੌੜਾਈ ਦੇ ਵਿੱਚ ਗਮਲਾ ਚੌੜਾਈ 'ਚ ਵੱਧ ਚਾਹੀਦਾ ਹੁੰਦਾ ਔਰ ਲੰਬਾਈ ਦੇ ਵਿੱਚ ਛੇ ਅੱਠ ਇੰਚ ਦਾ ਵੀ ਗਮਲਾ ਬਹੁਤ ਹੁੰਦਾ ਜੀ। ਇਸ ਕਰਕੇ ਇਸ ਗੱਲ ਦਾ ਤੁਸੀਂ ਧਿਆਨ ਰੱਖਿਓ। ਗਰੋ ਬੈਗ ਤਾਂ ਤੁਸੀਂ ਆਪਣੇ ਹਿਸਾਬ ਨਾਲ ਲੰਬਾਈ ਚੌੜਾਈ ਐਡਜਸਟ ਕਰ ਸਕਦੇ ਹੋ। ਸਭ ਤੋਂ ਵੱਡੀ ਗੱਲ ਹੁੰਦੀ ਹੈ ਟੈਂਪਰੇਚਰ ਔਰ ਸਹੀ ਮੌਸਮ ਦਾ ਪਤਾ ਹੋਣਾ। ਤਾਂ ਅਗਰ ਤੁਹਾਨੂੰ ਮੇਰੀ ਜਾਣਕਾਰੀ ਚੰਗੀ ਲੱਗੀ ਹੋਵੇ, ਕਮੈਂਟ ਕਰਕੇ ਦੱਸਿਓ। ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਔਰ ਸ਼ੇਅਰ ਕਰਿਓ ਜੀ। Thank you for watching ਜੀ।